ਪੰਜਾਬ ਸਰਕਾਰ ਦੁਆਰਾ ਬਿਹਤਰ ਸਿਹਤ ਸੁਵਿਧਾਵਾਂ ਦੇਣ ਦੇ ਦਾਅਵੇ ਹਾਲੇ ਹਕੀਕਤ ਤੋਂ ਕਾਫੀ ਦੂਰ ਨੇ। ਤਲਵੰਡੀ ਸਾਬੋ ਤੋਂ ਆਈ ਇਸ ਖਬਰ ਨੇ ਇੱਕ ਸਿਹਤ ਸੁਵਿਧਾਵਾਂ ਦੀ ਕਮੀ ਕਾਰਨ ਹਾਲਾਤਾਂ ਨਾਲ ਜੂਝਦੇ ਪਰਿਵਾਰ ਦੀ ਕਹਾਣੀ ਬਿਆਨ ਕੀਤੀ ਹੈ। ਪਰਿਵਾਰ ਮੁਖੀ ਨੇ ਦੱਸਿਆ ਕਿ ਉਸ ਦੀ ਪਤਨੀ ਦੇ ਗੁਰਦੇ ਫੇਲ ਹੋਣ ਕਾਰਨ ਉਹ ਵੱਖ-ਵੱਖ ਥਾਵਾਂ ਤੋਂ ਇਲਾਜ ਕਰਵਾ ਚੁੱਕੇ ਨੇ ਤੇ ਇਸ ਤੇ ਉਹਨਾਂ ਦੀ ਵੱਡੀ ਰਕਮ ਖਰਚ ਹੋ ਚੁੱਕੀ ਹੈ। ਪਰਿਵਾਰ ਮੁਖੀ ਇੱਕ ਦਿਹਾੜੀਦਾਰ ਗਰੀਬ ਹੈ, ਜਿਸ ਦੇ ਤਿੰਨ ਬੱਚੇ ਨੇ ਅਤੇ ਆਰਥਿਕ ਪੱਖ ਮਜ਼ਬੂਤ ਨਾ ਹੋਣ ਕਾਰਨ ਉਹ ਆਪਣੀ ਬੇਟੀ ਨੂੰ ਹੋਰ ਪੜ੍ਹਾਈ ਨਹੀਂ ਕਰਵਾ ਸਕਦਾ, ਜੋ ਕਿ ਅੱਗੇ ਪੜ੍ਹਨਾ ਚਾਹੁੰਦੀ ਹੈ। ਦੁੱਖ ਜਤਾਉਂਦਿਆਂ ਉਸਨੇ ਇਹ ਵੀ ਕਿਹਾ ਕਿ ਸਰਕਾਰੀ ਹਸਪਤਾਲਾਂ ਵਿੱਚ ਇਲਾਜ ਨਾ ਮਿਲਣ ਕਾਰਨ ਹੀ ਉਹ ਪ੍ਰਾਈਵੇਟ ਡਾਕਟਰਾਂ ਕੋਲ ਜਾਣ ਲਈ ਮਜਬੂਰ ਹੋਏ।
ਇਹਦੇ ਗੁਰਦੇ ਚ ਨੁਕਸ ਸੀ, 2 ਸਾਲ ਹੋ ਗਏ ਜੀ।
ਹੂੰ।
ਪਹਿਲਾਂ ਤਾਂ ਆਪਾਂ ਸਰਸੇ ਤੋਂ ਦਵਾਈ ਲਿਆਉਂਦੇ ਰਹੇ ਹਾਂ ਜੀ, ਫਿਰ ਭਾਈਕੋਟ ਤੋਂ ਲਿਆਉਂਦੇ ਰਹੇ ਹਾਂ ਜੀ, ਹੁਣ ਬਠਿੰਡੇ ਤੋਂ ਦਵਾਈ ਜਾਂਦੇ ਸਿੱਧੂ ਡਾਕਟਰ ਤੋਂ ਜੀ।
ਹੂੰ। ਹੂੰ। ਲੱਖਾਂ ਰੁਪਏ ਖਰਚ ਕਿੰਨਾ ਕੁ ਖਰਚ ਹੋ ਗਿਆ ਤੁਹਾਡਾ?
2-2.5 ਲੱਖ ਰੁਪਈਆ ਲੱਗ ਚੁੱਕਿਆ ਜੀ ਆਪਣਾ ਇਹਦੇ ਤੇ।
ਹੂੰ। ਫਿਰ ਕਮਾਈ ਦਾ ਸਾਧਨ ਕਿੰਨਾ ਕੁ ਔਖੇ ਆ, ਬੱਚੇ ਵੀ ਆ ਤਿੰਨ।
ਤਿੰਨ ਬੱਚੇ ਆ ਜੀ, ਪੜ੍ਹਾਈ ਕਰਦੇ ਹੈਗੇ ਬੱਚੇ, ਸਰਕਾਰੀ ਚ ਵੀ ਜਾਣੇ ਦੀ ਐਂ ਕਰਕੇ ਫਾਇਦਾ। ਹੁਣ ਪ੍ਰਾਈਵੇਟ ਇੱਕ ਕੁੜੀ, ਉਹਨੂੰ ਤਾਂ ਮੈਂ ਕਿਹਾ ਹਟਾਉਣਾ ਹੀ ਚਾਹੁੰਦਾ ਜੀ ਹੁਣ, ਤੇ ਉਹ ਕਹਿੰਦੀ ਡੈਡੀ ਮੈਂ ਪੜ੍ਹਨਾ ਚਾਹੁੰਦੀ ਹੈਗੀ।
ਹੂੰ। ਹੂੰ।
ਹੁਣ ਪੂਰਾ ਹੀ ਔਖਾ ਜੀ, ਝੱਕਾ ਧਰੀ ਵੀ ਆਪ ਨੂੰ ਕਰਨੀ ਪੈਂਦੀ ਹੈ ਜੀ ਦਿਨੇ, ਕਿਉਂ ਤੜਕੇ ਤਾਂ ਬੱਚੇ ਆਪਦੀ ਰੋਟੀ ਪਕਾ ਕੇ ਆਪ ਹੀ ਖਾ ਕੇ ਜਾਂਦੇ ਆ।
ਹੂੰ। ਹੂੰ।
ਇਹਨੇ ਤਾਂ ਦੇਖ ਡਾਕਟਰ ਕਹਿੰਦਾ ਵੀ ਬਾਲਟੀ ਮੈਂ ਧਰਨੀ ਚੱਕ ਕੇ ਵੀ, ਕਹਿੰਦਾ ਪਾਣੀ ਵੀ ਇਹਨੂੰ ਨਹਾਉਣ ਨੂੰ ਦਿਓ ਤੁਸੀਂ।
ਸਰਕਾਰੀ ਹਸਪਤਾਲ 'ਚ ਗਏ ਸੀ, ਕੀ ਉੱਥੇ ਕੀ ਮਿਲਿਆ?
ਉੱਥੇ ਜੀ ਇਲਾਜ ਹੈ ਨਹੀਂ ਸੀ, ਗਏ ਸੀ ਅਸੀਂ ਤਲਵੰਡੀ, ਉੱਥੇ ਕਹਿੰਦਾ ਇਲਾਜ ਹੀ ਹੈ ਨਹੀਂ ਇਹਦਾ, ਫੇਰ ਹੀ ਅਸੀਂ ਪ੍ਰਾਈਵੇਟ 'ਚ ਇਲਾਜ ਕਰਾਇਆ ਇਹਦਾ।
ਹਾਂ। ਤੇ ਹੁਣ ਸਰਕਾਰ ਨੇ ਜਿਵੇਂ ਐਲਾਨ ਕੀਤਾ ਹੈ, ਉਹਦਾ ਕੋਈ ਨਹੀਂ ਇੱਥੇ ਕੀਤਾ ਸਰਕਾਰ ਨੇ?
ਨਹੀਂ ਜੀ।
ਤੇ ਹੁਣ ਮੰਗ ਕੀ ਹੈ ਸਰਕਾਰ ਤੋਂ ਤੁਹਾਡੀ?
ਮੰਗ ਜੀ ਆਹੀ ਸਾਡੀ ਸਹਾਇਤਾ ਹੋਵੇ ਕੁਛ ਨਾ ਕੁਛ, ਗਰੀਬ ਬੰਦੇ ਹਾਂ ਅਸੀਂ, ਦਿਹਾੜੀਦਾਰ।
ਹਸਪਤਾਲ ਅਧਿਕਾਰੀਆਂ ਨਾਲ ਗੱਲ ਕਰਨ ਤੇ ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ। ਹਸਪਤਾਲ ਅਧਿਕਾਰੀਆਂ ਨੇ ਨੇੜਲੇ ਭਵਿੱਖ ਵਿੱਚ ਕਿਸੇ ਸੰਭਾਵਨਾ ਤੋਂ ਵੀ ਇਨਕਾਰ ਕੀਤਾ ਅਤੇ ਸਾਧਨਾਂ ਦੇ ਨਾਲ-ਨਾਲ ਡਾਕਟਰਾਂ ਦੀ ਕਮੀ ਦੀ ਗੱਲ ਕਹਿ ਕੇ ਪੱਲਾ ਝਾੜ ਲਿਆ।
ਸਬ ਡਿਵੀਜ਼ਨ ਲੈਵਲ 'ਤੇ ਤਾਂ ਹਜੇ ਸਾਡੇ ਕੋਲ ਕੋਈ ਮਸ਼ੀਨ ਵਗੈਰਾ ਹੈ ਨਹੀਂ ਗੀ ਅਤੇ ਕੋਈ ਫਿਊਚਰ ਦੇ ਵਿੱਚ ਕੋਈ ਪਲਾਨ ਹੋਵੇ ਇਸ ਤਰ੍ਹਾਂ ਦੀ ਵੀ ਕੋਈ ਸੰਭਾਵਨਾ ਹਜੇ ਤਾਂ ਨਹੀਂ ਮਹਿਸੂਸ ਹੁੰਦੀ, ਸਾਨੂੰ ਲੱਗਦੀ ਨਹੀਂ ਕੋਈ ਹੈਗੀ। ਕੋਈ ਡਾਕਟਰਸ ਵਗੈਰਾ ਵੀ ਹੈ ਨਹੀਂ ਗੇ ਅਤੇ ਜੇ ਕੋਈ ਹੋਈ, ਕੋਈ ਗਵਰਨਮੈਂਟ ਵੱਲੋਂ ਮਸ਼ੀਨ ਆਉਂਦੀ ਹੈ ਜਾਂ ਫਿਰ ਉਸ ਦੇ ਡਾਕਟਰ ਤੈਨਾਤ ਕਰਨ ਦੀ, ਅਸੀਂ ਉਸ ਹਿਸਾਬ ਨਾਲ ਫਿਰ ਕਰਾਂਗੇ ਉਹ, ਪਰ ਹਾਲ ਦੀ ਘੜੀ ਕੋਈ ਉਹ ਹੈ ਨਹੀਂ ਗੀ ਪਲਾਨ।
ਹੁਣ ਡਾਕਟਰਾਂ ਦੀ ਕਿੰਨੀ ਕੁ ਸਮੱਸਿਆ ਹੁੰਦੀ ਇੱਥੇ ਜਿਵੇਂ?
ਡਾਕਟਰਾਂ ਦੀ ਤਾਂ ਸਮੱਸਿਆ ਹੈਗੀ ਹੈ, ਐਮਰਜੈਂਸੀ ਨੂੰ ਡੀਲ ਕਰਨ ਦੇ ਲਈ ਵੀ ਸਾਨੂੰ ਸਟਾਫ ਘੱਟ ਆ, ਡਾਕਟਰਸ ਘੱਟ ਆ, ਸਟਾਫ ਘੱਟ ਆ ਉਹ। ਅਤੇ ਰੂਟੀਨ ਦੇ ਵਿੱਚ ਵੀ ਸਾਡੇ ਕੋਲੇ ਮੈਡੀਕਲ ਅਫਸਰ, ਸਪੈਸ਼ਲਿਸਟ, ਮੈਡੀਕਲ ਸਪੈਸ਼ਲਿਸਟ ਇੱਕ ਆ ਉਹ, ਬਾਕੀ ਹੋਰ ਸਪੈਸ਼ਲਿਸਟਾਂ ਦੀ ਘਾਟ ਬਹੁਤ ਆ, ਆਰਥੋ ਵਾਲਿਆਂ ਦੀ ਘਾਟ ਹੈਗੀ ਆ, ਆਈ ਵਾਲਿਆਂ ਦੀ ਘਾਟ ਆ, ਵੀ ਉਹ ਸਪੈਸ਼ਲਿਸਟ ਸਰਕਾਰ ਨੂੰ ਚਾਹੀਦਾ ਵੀ ਸਾਨੂੰ ਭੇਜਣ ਉਹ, ਵੀ ਜਿਨ੍ਹਾਂ ਨਾਲ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ।
ਇਹ ਅਜਿਹਾ ਪਹਿਲਾ ਪਰਿਵਾਰ ਨਹੀਂ, ਪੰਜਾਬ ਵਿੱਚ ਅਨੇਕਾਂ ਪਰਿਵਾਰ ਨੇ ਜਿਨ੍ਹਾਂ ਦੀ ਆਰਥਿਕ ਹਾਲਤ ਗੰਭੀਰ ਬਿਮਾਰੀਆਂ ਕਾਰਨ ਕਮਜ਼ੋਰ ਹੋ ਰਹੀ ਹੈ। ਸਰਕਾਰੀ ਹਸਪਤਾਲਾਂ ਵਿੱਚ ਫ੍ਰੀ ਡਾਇਲਸਿਸ ਦੇ ਐਲਾਨ ਨੂੰ ਅਮਲੀ ਜਾਮਾ ਪਹਿਨਾਉਣਾ ਵਕਤ ਦੀ ਮੰਗ ਹੈ। ਆਮ ਅਤੇ ਨਿਚਲੇ ਦਰਜੇ ਦੇ ਪਰਿਵਾਰਾਂ ਦੀਆਂ ਲੋੜਾਂ ਬਾਰੇ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਫੈਸਲੇ ਲੈਣੇ ਚਾਹੀਦੇ ਨੇ। Bureau report, Spokesman TV.